ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਸਵਾਗਤ ਹੈ ਤੁਹਾਡਾ Dharminder Mukerian ਦੇ YouTube ਤੇ Facebook ਦੇ ਪਲੇਟਫਾਰਮ ਦੇ ਉੱਤੇ। ਅੱਜ 52 ਗੇਟ ਦੇ ਹੇਠਾਂ ਜਿਹੜਾ ਸ਼ਾਹ ਨਹਿਰ ਬਰਾਜ ਹੈ ਤੇ ਅੱਗੇ ਮੁਕੇਰੀਆਂ ਹਾਈਡਲ ਹੈ, ਜਿਹਦੇ ਕਿਨਾਰੇ ਦੇ ਉੱਪਰ ਕ੍ਰਸ਼ਰਾਂ ਦੀਆਂ, ਰੇਤੇ ਬਜਰੀ ਦੀਆਂ ਭਰ ਕੇ ਗੱਡੀਆਂ ਲਗਾਤਾਰ ਗੁਜ਼ਰਦੀਆਂ, ਜਿਹਦੇ ਨਾਲ ਸ਼ਾਹ ਨਹਿਰ ਬਰਾਜ ਜਿਹੜਾ ਸਾਡਾ ਮੁਕੇਰੀਆਂ ਹਾਈਡਲ ਹੈ, ਉਹਦਾ ਜਿਹੜਾ ਕਿਨਾਰਾ ਹੈ ਬਿਲਕੁਲ ਡੈਮੇਜ ਹੋ ਰਿਹਾ ਹੈ। ਉਹਦੇ ਤੇ ਕਈ ਜਗ੍ਹਾ ਤੇ ਖੱਡੇ ਪੈ ਗਏ ਆ ਤੇ ਅੱਜ ਨਹੀਂ ਤਾਂ ਕੱਲ ਇਹਨਾਂ ਪਿੰਡਾਂ ਦੇ ਨਾਲ ਲੱਗਦੇ ਜਿਹੜੇ ਪਿੰਡ ਹੈ, ਉਸ ਨਹਿਰ ਦੇ ਨਾਲ ਹੀ ਕੰਢਲੇ ਪਿੰਡ ਹੈ, ਚਾਹੇ ਚੰਗੜਮਾ ਹੈ, ਮੋਟੀਆਂ ਹੈ, ਚੱਕ ਹੈ, ਪੰਡਾਨ ਹੈ, ਟੋਟਿਆਂ, ਹੰਦਵਾਲ ਹੈ, ਇਹ ਸਾਰੇ ਜੇ ਕੱਲ ਨੂੰ ਨਹਿਰ ਟੁੱਟਦੀ ਹੈ ਤੇ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਜਾਨੀ ਅਤੇ ਮਾਲੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਗੱਲ ਨੂੰ ਦੇਖਦੇ ਹੋਏ ਪਿੰਡ ਦੇ ਲੋਕਾਂ ਦੇ ਵੱਲੋਂ ਜਿਹੜਾ ਹੈ ਅੱਜ ਇਕੱਠਿਆਂ ਹੋ ਕੇ ਜਿਹੜਾ ਹੈ PSPCL Talwara, ਜਿਨ੍ਹਾਂ ਦੇ ਅੰਡਰ ਇਹ ਨਹਿਰ ਚੱਲਦੀ ਹੈ, ਉਹਦੇ ਤੋਂ ਲਾ ਕੇ ਸ਼ਹਿਰ ਨਹਿਰ ਬਰਾਜ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਤੇ SHO ਤਲਵਾੜੇ ਨੂੰ ਜਿਹੜਾ ਹੈ ਮੰਗ ਪੱਤਰ ਦਿੱਤਾ ਹੈ। ਬਕਾਇਦਾ ਤਿੰਨਾਂ ਮਹਿਕਮੇ ਦੇ ਅਧਿਕਾਰੀਆਂ ਨੇ ਇਹ ਆਸ਼ਵਾਸਨ ਦਿੱਤਾ ਹੈ ਵੀ ਅਸੀਂ ਜਿਹੜਾ ਇਹ ਨਹਿਰ ਹੈ, ਨਹਿਰ ਦੀ ਪਟਰੀ ਦੇ ਉੱਪਰ ਜਿਹੜਾ ਹੈ ਕਿ ਹਾਈਟ ਬੈਰੀਅਰ ਲਗਾ ਦੇਵਾਂਗੇ, ਪੱਕੇ ਤੌਰ ਤੇ ਗਾਡਰ ਲਗਾ ਕੇ ਪਿੱਲਰ ਲਗਾ ਦਾਂਗੇ, ਜਿਹਦੇ ਤੋਂ ਜਿਹੜੀਆਂ ਕ੍ਰਸ਼ਰ ਵਾਲਿਆਂ ਦੀ ਗੱਡੀਆਂ ਆ ਉਹ ਪੂਰਨ ਤੌਰ ਤੇ ਜਿਹੜੀਆਂ ਉੱਥੋਂ ਬੰਦ ਹੋ ਜਾਣਗੀਆਂ, ਕਿਉਂਕਿ ਜਿਹੜੀ ਕ੍ਰਸ਼ਰ ਦੀ ਗੱਡੀਆਂ ਦੀ ਜਿਹੜੀ ਆਵਾਜਾਈ ਆ ਉਹ ਪੂਰਨ ਤੌਰ ਤੇ ਇਲੀਗਲ ਹੈ। ਕਿਸੇ ਵੀ ਨਹਿਰ ਦੀ ਪਟਰੀ ਤੋਂ ਜਿਹੜੀ ਹੈ ਕਿਸੇ ਵੀ ਕ੍ਰਸ਼ਰ ਦੀ ਜਾਂ ਭਾਰੀ ਗੱਡੀ ਨਹੀਂ ਟਪਾਈ ਜਾ ਸਕਦੀ। ਇਹ ਜਿਹੜੀ ਪਟਰੀਆਂ ਨਹਿਰ ਦੀ ਦੇਖ ਰੇਖ ਦੇ ਲਈ ਜਾਂ ਲੋਕਲ ਕਿਸਾਨਾਂ ਨੂੰ ਆਪਣੇ ਜਿਹੜੇ ਹੈ ਐਗਰੀਕਲਚਰ ਸਾਧਨਾਂ ਨੂੰ ਟਪਾਉਣ ਦੇ ਲਈ ਸਿਰਫ ਰੱਖੀਆਂ ਹੁੰਦੀਆਂ ਹੈ। ਇਸ ਕੋਈ ਪ੍ਰੋਪਰ ਸੜਕ ਹੈ ਨਹੀਂ, ਇਹ ਸਿਰਫ ਪਟਰੀ ਹੈ। ਤੇ ਜੇ ਨਹਿਰ ਗੱਲ ਕਰ ਲਈਏ, ਚੰਗੜਮਾ ਤੋਂ ਉੱਪਰਲੇ ਪਾਸੇ ਨਹਿਰ ਲਗਭਗ 50 ਫੁੱਟ ਹਾਈਟ ਦੇ ਉੱਪਰ ਹੈ। ਜੇ ਇੱਥੇ ਇਸੇ ਪ੍ਰਕਾਰ ਦੇ ਨਾਲ ਟਰੱਕ ਗੁਜ਼ਰਦੇ ਰਹੇ, ਅੱਜ ਕੁਝ ਸਮਾਂ ਹੀ ਮਤਲਬ ਮੈਨੂੰ ਲੱਗਦਾ ਹਜੇ 6-7 ਮਹੀਨੇ ਹੀ ਅਸੀਂ ਦੇਖ ਰਹੇ ਹਾਂ ਵੀ ਇੱਥੋਂ ਲਗਾਤਾਰ ਟਰੱਕ ਬੜੀ ਤੇਜ਼ੀ ਨਾਲ ਜਿਹੜੇ ਗੁਜ਼ਰ ਰਹੇ ਆ, ਉਹਦੇ ਨਾਲ ਹੀ ਜਿਹੜੇ ਖੱਡੇ ਪੈ ਗਏ ਵੱਡੇ ਵੱਡੇ ਨਹਿਰ ਦੀ ਪਟਰੀ ਦੇ ਉੱਪਰ, ਤੇ ਕਿਤੇ ਵੀ ਘਾਲਾ ਪੈ ਸਕਦਾ। ਘਾਲਾ ਮਤਲਬ ਵੀ ਪਾਣੀ ਦੇ ਨਾਲ ਉੱਥੋਂ ਸੁਰਾਖ ਹੋ ਸਕਦਾ, ਤੇ ਜੇ ਥੋੜਾ ਜਿਹਾ ਵੀ ਘਾਲਾ ਪਿਆ ਤੇ ਪੂਰੀ ਨਹਿਰ ਦਾ ਪਾਣੀ ਲਗਭਗ 11,500 ਜਿਹੜਾ ਹੈ ਕਿਊਬਿਕ ਪਾਣੀ ਰੋਜ਼ ਗੁਜ਼ਰਦਾ ਹੈ, ਤੇ ਉਹਦੇ ਨਾਲ ਜਿਹੜੀ ਹੈ ਤਬਾਹੀ ਹੋ ਜਾਣੀ ਹੈ ਇਹਨਾਂ 7-8 ਪਿੰਡਾਂ ਦੀ। ਤੇ ਚਾਰ ਪਿੰਡਾਂ ਦੇ ਲੋਕਾਂ ਨੇ, ਪੰਚਾਇਤ ਨੇ ਜਾਗਰੂਕ ਹੋ ਕੇ, ਤਕੜਿਆਂ ਹੋ ਕੇ ਅੱਜ ਇਹ ਮੰਗ ਪੱਤਰ ਦਿੱਤੇ ਆ। ਤੇ ਮੈਂ ਅਪੀਲ ਕਰਦਾ ਸਾਰੇ ਪਿੰਡਾਂ ਦੇ ਲੋਕਾਂ ਨੂੰ, ਤਕੜੇ ਹੋਵੋ, ਤਕੜੇ ਹੋ ਕੇ ਇਹਨਾਂ ਦਾ ਵਿਰੋਧ ਕਰੋ। ਜੇ ਲਗਾਤਾਰ ਇਦਾਂ ਦੀ ਜਿਹੜੀ ਮਾਈਨਿੰਗ ਇਸ ਇਲਾਕੇ ਦੇ ਵਿੱਚ ਹੁੰਦੀ ਗਈ ਤੇ ਅੱਜ ਨਹੀਂ ਤਾਂ ਕੱਲ ਤੁਹਾਡੇ ਪਿੰਡਾਂ ਦੀ ਤਬਾਹੀ ਜਿਹੜੀ ਹੈ ਉਹ ਬੜੀ ਬੁਰੀ ਤਰੀਕੇ ਦੇ ਨਾਲ ਹੋਣੀ ਹੈ। ਇਹਦੇ ਵਿਰੁੱਧ ਲੜਨਾ ਜ਼ਰੂਰੀ ਹੈ। ਤੇ ਅੱਜ ਦੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਅੱਜ ਤਿੰਨਾਂ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਲਿਖਤੀ ਤੌਰ ਤੇ ਜਿਹੜਾ ਹੈ ਪਿੰਡ ਦੀਆਂ ਪੰਚਾਇਤਾਂ, ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਜਿਹੜਾ ਦਿੱਤਾ ਗਿਆ ਹੈ, ਤਾਂ ਕਿ ਜਿਹੜਾ ਹੈ ਨਹਿਰ ਦੀ ਸੁਰੱਖਿਆ ਹੋ ਸਕੇ, ਨਹਿਰ ਦੀ ਪਟਰੀ ਦਾ ਬਚਾਅ ਹੋ ਸਕੇ, ਜਿੱਥੋਂ ਲਗਾਤਾਰ ਕਰੋੜਾਂ ਰੁਪਈਆ ਦੀ ਰੋਜ਼ਾਨਾ ਬਿਜਲੀ ਤਿਆਰ ਹੋ ਰਹੀ ਹੈ, ਸਰਕਾਰ ਦੇ ਖਜ਼ਾਨੇ ਦੇ ਵਿੱਚ ਵਾਧਾ ਹੋ ਰਿਹਾ ਹੈ, ਉਹਦੀ ਬਚਾਅ ਹੋ ਸਕੇ।
ਤੇ ਮਹਿਕਮੇ ਦੇ ਅਧਿਕਾਰੀਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ, ਚਾਹੇ ਉਹ ਸ਼ਹਿਰ ਨਹਿਰ ਬਰਾਜ ਹੈ, PSPCL ਹੈ ਤੇ ਤਲਵਾੜਾ ਹਾਜੀਪੁਰ ਦਾ ਜਿਹੜਾ, ਤਲਵਾੜੇ ਦਾ ਜਿਹੜਾ ਹੈ ਥਾਣਾ ਹੈ, ਉਹਨਾਂ ਅਧਿਕਾਰੀਆਂ ਨੇ ਆਸ਼ਵਾਸਨ ਦਿੱਤਾ ਵੀ ਅੱਜ ਤੋਂ ਹੀ ਜਿਹੜਾ ਹੈ ਅਸੀਂ ਇੱਥੋਂ ਪੂਰਨ ਤੌਰ ਤੇ ਜਿਹੜੀ ਆਵਾਜਾਈ ਬੰਦ ਕਰਵਾ ਦਾਂਗੇ। ਤੇ ਜੇ ਲੋਕਾਂ ਦਾ ਫੈਸਲਾ ਇਹ ਹੈ ਵੀ ਜੇਕਰ ਮਹਿਕਮੇ ਦੇ ਵੱਲੋਂ ਪੱਕੇ ਬੈਰੀਕੇਡ ਕਰਾ ਕੇ ਇੱਥੋਂ ਜਿਹੜੀ ਆਵਾਜਾਈ ਬੰਦ ਨਾ ਕਰਾਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੋਕ ਆਪ ਪੈਸੇ ਇਕੱਠੇ ਕਰਕੇ ਤੇ ਉੱਥੇ ਪੱਕੇ ਜਿਹੜੇ ਲੋਹੇ ਦੇ ਗਾਡਰ ਲਗਾ ਦੇਣਗੇ, ਤਾਂ ਕਿ ਉੱਥੋਂ ਸਿਰਫ ਜਿਹੜੀਆਂ ਲੋਕਾਂ ਦੀਆਂ ਘਰੇਲੂ ਗੱਡੀਆਂ ਜਾਂ ਘਰੇਲੂ ਆਵਾਜਾਈ ਹੋ ਸਕੇ ਜਾਂ ਕਿਸਾਨਾਂ ਦੀ ਗੱਡੀਆਂ ਟੱਪ ਸਕਣ ਜਾਂ ਮਹਿਕਮੇ ਦਾ ਕਿਸੇ ਵੀ ਕ੍ਰੈਸ਼ਰ ਵਾਲੇ ਦੀ ਰੇਤਾ ਬਜਰੀ ਦੇ ਨਾਲ ਭਰੀ ਹੋਈ ਕੋਈ ਵੀ ਜਿਹੜੀ ਹੈ ਟਰੱਕ ਉੱਥੋਂ ਨਹੀਂ ਟੱਪਣ ਦਿੱਤਾ ਜਾਊਗਾ। ਇਹ ਲੋਕਾਂ ਦਾ ਫੈਸਲਾ ਹੈ ਤੇ ਇਹ ਤੁਹਾਡੇ ਨਾਲ ਅਸੀਂ ਜਾਣਕਾਰੀ Dharminder Mukerian ਦੇ YouTube ਤੇ Facebook ਦੇ ਉੱਪਰ ਸਾਂਝੀ ਕਰਦੇ ਪਏ ਹਾਂ ਵੀ ਅੱਜ ਚੰਗੜਮਾ, ਮੋਟੀਆਂ, ਚੱਕ ਤੇ ਹੋਰ ਪਿੰਡਾਂ ਦੇ ਲੋਕਾਂ ਨੇ ਇਕੱਠਿਆਂ ਹੋ ਕੇ ਤਿੰਨਾਂ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਇਹ ਮੰਗ ਪੱਤਰ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਤਿਆਰ ਹੈ ਤੇ ਬਾਕੀ ਪਿੰਡਾਂ ਦੇ ਲੋਕਾਂ ਨੂੰ ਅਸੀਂ ਤਕੜੇ ਹੋ ਕੇ ਕਹਿੰਦੇ ਆ ਵੀ ਗੈਰ ਕਾਨੂੰਨੀ ਮਾਈਨਿੰਗ ਦਾ ਜਿਹੜਾ ਕਾਰੋਬਾਰ ਹੈ ਸਾਡੇ ਤਲਵਾੜਾ ਤੇ ਮੁਕੇਰੀਆਂ ਦੇ ਵਿੱਚ ਚੱਲਦਾ ਪਿਆ ਹੈ, ਇਹਦੇ ਵਿਰੁੱਧ ਤਕੜੇ ਹੋ ਕੇ ਸੰਘਰਸ਼ ਕਰਨ ਦੀ ਲੋੜ ਹੈ। ਜੇ ਇਸੇ ਪ੍ਰਕਾਰ ਦੇ ਨਾਲ ਇਹ ਮਾਈਨਿੰਗ ਇਸ ਖੇਤਰ ਦੇ ਵਿੱਚ ਹੁੰਦੀ ਗਈ ਤੇ ਆਉਣ ਵਾਲਾ ਸਮਾਂ ਇਸ ਖੇਤਰ ਦੇ ਤਬਾਹੀ ਦੇ ਵੱਲ ਨੂੰ ਜਿਹੜਾ ਹੈ ਸੱਦਾ ਦੇ ਰਿਹਾ ਹੈ, ਜਿਹਦੇ ਰਿਜ਼ਲਟ ਬਹੁਤ ਜ਼ਿਆਦਾ ਭਿਆਨਕ ਹੋਣਗੇ। ਤੇ ਮਹਿਕਮੇ ਦੇ ਅਧਿਕਾਰੀ ਜਿਹੜੇ ਉੱਚ ਅਧਿਕਾਰੀ ਹੈ, ਚਾਹੇ DC Hoshiarpur ਹੈ, ਉਹਨਾਂ ਨੂੰ ਨਿੱਜੀ ਤੌਰ ਤੇ ਇਸ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਸ ਇਲਾਕੇ ਦੇ ਵਿੱਚ ਪੂਰਨ ਤੌਰ ਤੇ ਜਿਹੜੀ ਹੈ ਗੈਰ ਕਾਨੂੰਨੀ ਮਾਈਨਿੰਗ ਹੈ ਉਹਨੂੰ ਬੰਦ ਕਰਾਉਣਾ ਚਾਹੀਦਾ। ਤੇ ਇਸ ਮਾਈਨਿੰਗ ਦੇ ਵੱਲੋਂ ਜਿਹੜੀਆਂ ਇਲੀਗਲੀ ਜਿਹੜੀਆਂ ਸਾਡੀ ਸਰਕਾਰੀ ਸੰਪਤੀ ਦੀ ਤੋੜ ਭੰਨ ਕੀਤੀ ਜਾ ਰਹੀ ਹੈ, ਉਹਦੀ ਜਿਹੜੀ ਹੈ ਬਚਾਵ ਕਰਨਾ ਚਾਹੀਦਾ ਹੈ। ਸਾਡੀਆਂ ਨਹਿਰਾਂ, ਸਾਡੇ ਪੁਲ, ਸਾਡੀਆਂ ਸੜਕਾਂ ਲਗਾਤਾਰ ਮਾਈਨਿੰਗ ਮਾਫੀਆ ਦੇ ਕਹਿ ਲਈਏ ਮਾਰ ਦੇ ਹੇਠ ਹੈ। ਇਹਦਾ ਬਚਾਅ ਤੁਹਾਡੇ ਵੱਲੋਂ ਕਰਾਇਆ ਜਾ ਸਕਦਾ ਹੈ। ਤੇ ਇਲਾਕੇ ਦੇ ਲੋਕ ਲਗਾਤਾਰ ਜਿੱਥੇ ਸੰਘਰਸ਼ ਕਰ ਰਹੇ ਆ, ਉੱਥੇ ਤੁਹਾਨੂੰ ਅਪੀਲ ਵੀ ਕਰ ਰਹੇ ਆ ਕਿ ਇਸ ਗੈਰ ਕਾਨੂੰਨੀ ਮਾਈਨਿੰਗ ਦੇ ਧੰਦੇ ਨੂੰ ਇਸ ਇਲਾਕੇ ਦੇ ਵਿੱਚੋਂ ਬੰਦ ਕਰਾਇਆ ਜਾਵੇ। ਸਰਕਾਰ ਜਿਹੜੀ ਸੱਤਾ ਦੇ ਵਿੱਚ ਹੈ, ਜਿਹੜੀ ਦਾਅਵੇ ਕਰਕੇ ਆਈ ਹੈ 92 ਐਮਐਲਏਆਂ ਦੇ ਨਾਲ, ਹੁਣ ਉਹਦੀ ਜ਼ਿੰਮੇਵਾਰੀ ਹੈ ਵੀ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਪੰਜਾਬ ਦੇ ਇਸ ਖੇਤਰ ਦੇ ਵਿੱਚੋਂ ਬੰਦ ਕਰਾਏ, ਨਹੀਂ ਤਾਂ ਲੋਕਾਂ ਨੇ ਜਿੱਥੇ ਪਹਿਲੇ ਇਹ ਵੱਡੇ ਵੱਡੇ ਲੀਡਰ ਘੜੰਮ ਚੌਧਰੀ ਜਿਹੜੇ ਚੱਲਦਾ ਕੀਤੇ ਆ, ਉਹ ਲੋਕ ਤੁਹਾਨੂੰ ਵੀ ਜਲਦੀ ਚੱਲਦਾ ਕਰਨਗੇ, ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਣਗੇ ਜੇ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਤੁਸੀਂ ਇਸੇ ਪ੍ਰਕਾਰ ਦੇ ਨਾਲ ਇੱਥੇ ਚਲਾਏ ਰੱਖਿਆ। ਧੰਨਵਾਦ ਜੀ।